Akali Dal ਦਾ ਜਿਹੜਾ ਬਾਗੀ ਧੜਾ ਇਸ ਵਕਤ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਲਾਂਭੇ ਕਰਨਾ ਚਾਹੁੰਦਾ ਹੈ।
ਜਿਹੜੇ ਸਾਰੀ ਉਮਰ ਇਹਨਾਂ ਦੀਆਂ ਚੱਪਲਾਂ 'ਚ ਪਾਣੀ ਪੀਂਦੇ ਹੋਣ, ਇਹਨਾਂ ਨੂੰ ਤੁਸੀਂ ਬਾਗੀ ਧੜਾ ਮੰਨਦੇ ਹੋ?
ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਇੱਕ ਨਵੇਂ ਦਲ ਦਾ, ਸ਼ੇਰੇ ਪੰਜਾਬ ਦਲ ਦਾ ਐਲਾਨ ਕੀਤਾ ਗਿਆ।
ਜ਼ੁਲਮ ਲਈ ਵੰਗਾਰ, ਜ਼ਾਲਮ ਲਈ ਤਲਵਾਰ, ਮਜ਼ਲੂਮਾਂ ਲਈ ਪਹਿਰੇਦਾਰ। ਅੱਜ ਉਹ ਸ਼ੇਰੇ ਪੰਜਾਬ ਦੀ 185ਵੀਂ ਬਰਸੀ ਮੌਕੇ ਅਸੀਂ ਸ਼ੇਰੇ ਪੰਜਾਬ ਦਲ ਦਾ ਐਲਾਨ ਕਰਦੇ ਹਾਂ ਤੇ ਸਾਡਾ ਵੀ ਮਕਸਦ, ਨਿਸ਼ਾਨਾ, ਪੈਮਾਨਾ ਉਹੀ ਹੈ, ਪੰਜਾਬ ਤੇ ਪੰਜਾਬ ਦੀ ਧਰਤੀ ਤੇ ਸਰਕਾਰੇ ਖਾਲਸਾ ਨੂੰ ਮੁੜ ਸਥਾਪਿਤ ਕਰਨਾ।
ਤੁਹਾਨੂੰ ਲੱਗਦਾ ਹੈ ਵੀ ਭਾਰਤੀ ਸੰਵਿਧਾਨ ਦੇ ਅਧੀਨ ਇਹ ਸਾਰਾ ਕੁਝ ਹੋ ਸਕਦਾ ਹੈ?
ਸਰਕਾਰੀ ਖਾਲਸਾ ਜਿਹੜਾ ਵਾ, ਉਹ ਵੀ ਤਾਂ ਸੰਵਿਧਾਨ ਹੀ ਹੈ। ਕਿ ਇਹ ਲੋਕ ਜਦੋਂ ਲੋਕਾਂ ਦੀਆਂ ਨਜ਼ਰਾਂ 'ਚ ਡਿੱਗਣ ਲੱਗਦੇ ਨੇ ਤੇ ਸੰਵਿਧਾਨ ਦੀਆਂ ਕਾਪੀਆਂ ਪਾੜ ਕੇ ਇਹ ਲੋਕਾਂ ਦੀ ਹਮਦਰਦੀ ਲਈ ਪਖੰਡ ਕਰਦੇ ਆ, ਤੇ ਜਦੋਂ ਇਹਨਾਂ ਦਾ ਮਕਸਦ ਪੂਰਾ ਹੋ ਜਾਂਦਾ ਹੈ, ਉਦੋਂ ਉਸੇ ਹੀ ਸੰਵਿਧਾਨ ਦੀ ਸਹੁੰ ਚੁੱਕ ਕੇ ਅੰਦਰ ਮੰਤਰੀ ਬਣ ਕੇ ਬਹਿ ਜਾਂਦੇ। ਇਹ ਜਾਣ ਬੁੱਝ ਕੇ ਹਊਆ ਬਣਾਉਂਦੇ ਆ। ਹੁਣ ਇੱਥੇ ਪੰਜਾਬ ਦੀ ਧਰਤੀ ਤੇ ਈਸਾਈ ਭਰਾ ਪ੍ਰਚਾਰ ਕਰ ਜਾਣ, ਹਿੰਦੂ ਭਰਾ ਪ੍ਰਚਾਰ ਕਰ ਜਾਣ, ਮੁਸਲਮਾਨ ਭਰਾ ਪ੍ਰਚਾਰ ਕਰ ਜਾਣ, ਕੋਈ ਦਿੱਕਤ ਨਹੀਂ, ਹੈ ਨਾ? ਪਰ ਜੇ ਮੈਂ ਚਾਰ ਕੁ ਬੰਦਿਆਂ ਨੂੰ ਅੰਮ੍ਰਿਤ ਛਕਾ ਦਿਆਂ, ਹਊਆ ਬਣਾ ਦਿਓ, ਨਿਸ਼ਾਨ ਸਾਹਿਬ ਲਾ ਦਿਓ, ਇਹ ਖਾਲਿਸਤਾਨੀ ਝੰਡਾ ਲਾਤਾ ਜੀ, ਸ੍ਰੀ ਸਾਹਿਬ ਫੜ ਲਈ ਜੀ, ਇਹ ਮਿਲੀਟੈਂਟ ਬਣ ਗਿਆ ਜੀ। ਉਹ ਨਹੀਂ ਭਰਾਓ, ਸਿੱਖ ਆਰਮੀ ਅਕਾਲ ਪੁਰਖ ਕੀ ਫੌਜ ਹੈ, ਇਹ ਮਿਲੀਟੈਂਟ ਨਹੀਂ ਹੈ।
ਪੰਜਾਬ ਦੀ ਪੰਥਕ ਸਿਆਸਤ ਦੇ ਵਿੱਚ ਇੱਕ ਵੱਖਰੀ ਹਲਚਲ ਦੇਖਣ ਨੂੰ ਮਿਲੀ ਹੈ ਕਿ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਇੱਕ ਨਵੇਂ ਦਲ ਦਾ, ਸ਼ੇਰੇ ਪੰਜਾਬ ਦਲ ਦਾ ਐਲਾਨ ਕੀਤਾ ਗਿਆ। ਹਾਲਾਂਕਿ ਪੰਥਕ ਸਿਆਸਤ ਦੇ ਵਿੱਚ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਉਲਟਫੇਰ ਹੁੰਦਾ ਵੀ ਨਜ਼ਰ ਆਵੇਗਾ। ਨਤੀਜੇ ਕੀ ਹੋਣਗੇ, ਆਉਣ ਵਾਲਾ ਸਮਾਂ ਦੱਸੇਗਾ। ਭਾਈ ਬਲਦੇਵ ਸਿੰਘ ਵਡਾਲਾ ਸਾਡੇ ਨਾਲ ਨੇ। ਸਵਾਗਤ ਹੈ ਜੀ Spokesman ਟੀਵੀ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਲਾਂਕਿ ਤੁਸੀਂ ਇੱਕ ਨਵੀਂ ਪੰਥਕ ਧਿਰ, ਸਿਆਸੀ ਪੰਥਕ ਧਿਰ ਖੜੀ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਮੋਟਿਵ ਕੀ ਹੈ, ਉਦੇਸ਼ ਕੀ ਹੈ ਤੁਹਾਡਾ?
ਮੋਟਿਵ ਉਹੀ ਹੈ, ਜ਼ੁਲਮ ਲਈ ਵੰਗਾਰ, ਜ਼ਾਲਮ ਲਈ ਤਲਵਾਰ, ਮਜ਼ਲੂਮਾਂ ਲਈ ਪਹਿਰੇਦਾਰ, ਅਰ ਮਨੁੱਖੀ ਅਧਿਕਾਰਾਂ ਦੀ ਤਰਜਮਾਨੀ ਵਾਸਤੇ ਬਾਬਾ ਬੰਦਾ ਸਿੰਘ ਬਹਾਦਰ, 12 ਮਿਸਲਾਂ ਤੇ ਸ਼ੇਰੇ ਪੰਜਾਬ ਨੇ ਜੋ ਸਰਕਾਰੀ ਖਾਲਸਾ ਸਥਾਪਿਤ ਕੀਤੀ ਸੀ, ਅੱਜ ਉਹ ਸ਼ੇਰੇ ਪੰਜਾਬ ਦੀ 185ਵੀਂ ਬਰਸੀ ਮੌਕੇ ਅਸੀਂ ਸ਼ੇਰੇ ਪੰਜਾਬ ਦਲ ਦਾ ਐਲਾਨ ਕਰਦੇ ਹਾਂ ਤੇ ਸਾਡਾ ਵੀ ਮਕਸਦ, ਨਿਸ਼ਾਨਾ, ਪੈਮਾਨਾ ਉਹੀ ਹੈ, ਪੰਜਾਬ ਤੇ ਪੰਜਾਬ ਦੀ ਧਰਤੀ ਤੇ ਸਰਕਾਰੀ ਖਾਲਸਾ ਨੂੰ ਮੁੜ ਸਥਾਪਿਤ ਕਰਨਾ।
ਪਰ ਜਿਹੜੀਆਂ ਤੁਸੀਂ ਗੱਲਾਂ ਜਿਸ ਤਰੀਕੇ ਨਾਲ ਤੁਸੀਂ ਕਰ ਰਹੇ ਹੋ, ਇਸ ਤੋਂ ਪਹਿਲਾਂ ਬਹੁਤ ਸਾਰੇ ਪੰਥਕ ਧਿਰਾਂ ਖੜੀਆਂ ਹੋਈਆਂ। ਮੈਂ shiromani Akali Dal ਦੀ ਗੱਲ ਕਰਾਂ, ਉਹ ਵੀ ਅਜਿਹੀ ਗੱਲਾਂ ਕਰਕੇ ਖੜੀ ਹੋਈ ਹੈ। ਉਹਨਾਂ ਨਾਲੋਂ ਤੁਸੀਂ ਵੱਖਰਾ ਕੀ ਕਰੋਗੇ, ਵੱਖਰਾ ਕੀ ਲੈ ਕੇ ਆਓਗੇ? ਜਾਂ ਪੰਥਕ ਸਿਆਸਤ ਨੂੰ ਜਿਸ ਤਰੀਕੇ ਦੇ ਨਾਲ ਵੱਖਵਾਦੀ ਸਿਆਸਤ ਨਾਲ ਦੇਖਿਆ ਜਾਣ ਲੱਗ ਪਿਆ, ਉਹਦੇ ਵਿੱਚ ਕੀ ਹੈ?
ਇਹਨਾਂ ਸਾਰਿਆਂ ਤੋਂ ਵੱਖਰਾ ਇਹ ਹੋਊ, ਇਹ ਦਿੱਲੀ ਮਾਡਲ ਅਨੁਸਾਰ ਸਰਕਾਰ ਬਣਾਉਂਦੇ ਰਹੇ, ਕੁਰਸੀਆਂ ਤੇ ਬਹਿ ਕੇ ਪੰਜਾਬ ਦੀ ਦਲਾਲੀ ਕਰਕੇ ਦਿੱਲੀ 'ਚ ਪੰਜਾਬ ਅੱਤਵਾਦੀ ਤੇ ਪੰਜਾਬ 'ਚ ਦਿੱਲੀ ਮਤਰੇਈ ਮਾਂ ਰੋਟੀਆਂ ਸੇਕਦੇ ਰਹੇ। ਅਸੀਂ ਇਹਦੇ ਤੋਂ ਲਾਂਭੇ ਹੋ ਕੇ ਕਰਤਾਰਪੁਰੀ ਮਾਡਲ ਅਨੁਸਾਰ ਸਰਕਾਰੇ ਖਾਲਸਾ ਦੀ ਗੱਲ ਕਰਾਂਗੇ, ਜਿਹਦੇ ਵਿੱਚ ਪੰਜਾਬ ਦੇ ਹੱਕ ਹਕੂਕਾਂ ਲਈ ਜੇ ਸ਼ੇਰੇ ਪੰਜਾਬ ਸਾਰਿਆਂ ਨਾਲ ਬੈਠ ਕੇ ਪੰਜਾਬ ਨੂੰ ਸਥਿਰ ਰੱਖ ਸਕਦਾ ਹੈ ਤੇ ਉਹਦੀ ਤਰ੍ਹਾਂ ਅਸੀਂ ਵੀ ਰੱਖਾਂਗੇ।
ਕੀ ਤੁਹਾਨੂੰ ਲੱਗਦਾ ਹੈ ਵੀ ਭਾਰਤੀ ਸੰਵਿਧਾਨ ਦੇ ਅਧੀਨ ਇਹ ਸਾਰਾ ਕੁਝ ਹੋ ਸਕਦਾ?
ਬਿਲਕੁਲ ਹੋ ਸਕਦਾ ਜੀ, ਸੰਵਿਧਾਨ ਦੇ ਵਿੱਚ ਤੁਹਾਨੂੰ ਰਾਈਟ ਹੀ ਦਿੱਤੇ ਨੇ, ਮੁਖਾਲਫਤ ਤਾਂ ਕਿਤੇ ਨਹੀਂ। ਲੋੜ ਤਾਂ ਉਸ ਨੂੰ ਲਾਗੂ ਕਰਨ ਦੀ ਸੀ, ਜਿਹੜਾ ਕਿ ਇਹਨਾਂ ਨੇ ਨਾ ਹੋਣ ਦਿੱਤਾ ਨਾ ਨੂੰ ਕੀਤਾ।
ਬਹੁਤ ਸਾਰੀਆਂ ਪੰਥਕ ਧਿਰਾਂ ਪਹਿਲਾਂ ਭਾਰਤੀ ਸੰਵਿਧਾਨ ਦੇ ਮੁਖਾਲਫਤ ਦੇ ਵਿੱਚ ਨਜ਼ਰ ਆਈਆਂ, ਉਹ ਕਹਿੰਦੀਆਂ ਭਾਰਤੀ ਸੰਵਿਧਾਨ ਦੇ ਵਿੱਚ ਰਹਿ ਕੇ ਸਰਕਾਰੇ ਖਾਲਸਾ ਤੁਸੀਂ ਗੱਲ ਕਰ ਰਹੇ ਹੋ ਜਾਂ ਅਜਿਹੇ ਮੋਟਿਵ ਲਾਗੂ ਨਹੀਂ ਹੋ ਸਕਦਾ?
ਸਰਕਾਰੀ ਖਾਲਸਾ ਜਿਹੜਾ ਵਾ ਉਹ ਵੀ ਤਾਂ ਸੰਵਿਧਾਨ ਹੀ ਹੈ, ਮਨੁੱਖੀ ਅਧਿਕਾਰਾਂ ਦੀ ਤਰਜਮਾਨੀ ਹੈ। ਭਾਰਤੀ ਸੰਵਿਧਾਨ ਵੀ ਮਨੁੱਖੀ ਅਧਿਕਾਰਾਂ ਦੀ ਤਰਜਮਾਨੀ ਹੈ। ਫਰਕ ਕਿੱਥੇ ਕਿ ਇਹ ਲੋਕ ਜਦੋਂ ਲੋਕਾਂ ਦੀਆਂ ਨਜ਼ਰਾਂ 'ਚ ਡਿੱਗਣ ਲੱਗਦੇ ਨੇ ਤੇ ਸੰਵਿਧਾਨ ਦੀਆਂ ਕਾਪੀਆਂ ਪਾੜ ਕੇ ਇਹ ਲੋਕਾਂ ਦੀ ਹਮਦਰਦੀ ਲਈ ਪਖੰਡ ਕਰਦੇ ਆ, ਤੇ ਜਦੋਂ ਇਹਨਾਂ ਦਾ ਮਕਸਦ ਪੂਰਾ ਹੋ ਜਾਂਦਾ ਹੈ ਉਦੋਂ ਉਸੇ ਹੀ ਸੰਵਿਧਾਨ ਦੀ ਸਹੁੰ ਚੁੱਕ ਕੇ ਅੰਦਰ ਮੰਤਰੀ ਬਣ ਕੇ ਬਹਿ ਜਾਂਦੇ।
ਸੰਵਿਧਾਨ ਦੀ ਮੁਖਾਲਫਤ ਦੇ ਵਿੱਚ ਜਿਵੇਂ ਸਿੱਧੇ ਤੌਰ ਤੇ ਗੱਲ ਕਰਾਂ, ਅੰਮ੍ਰਿਤਪਾਲ ਸਿੰਘ ਨਜ਼ਰ ਆਉਂਦੇ ਸੀ, ਸੰਵਿਧਾਨ ਨੂੰ ਸ਼ਾਇਦ ਉਸ ਤਰੀਕੇ ਨਾਲ ਨਹੀਂ ਮੰਨਦੇ ਸੀ, ਬੇਸ਼ੱਕ ਲੋਕ ਸਭਾ ਚੋਣਾਂ ਲੜੀਆਂ, ਉਹ ਸਾਰਾ ਕੁਝ ਸੰਵਿਧਾਨ ਦੇ ਆਧਾਰ ਤੇ ਹੀ ਹੋਇਆ। ਕੀ ਨਾਲ ਲੈ ਕੇ ਚੱਲੋਗੇ ਜਿਹੜੀ ਨਵੀਂ ਪੰਥਕ ਚਿਹਰੇ ਦੇਖਣ ਨੂੰ ਮਿਲੇ, ਸਰਬਜੀਤ ਸਿੰਘ ਖਾਲਸਾ ਹੋਣ ਜਾਂ ਇਸ ਤੋਂ ਇਲਾਵਾ ਜਿਹੜਾ ਇੱਕ ਨਵਾਂ ਬਾਗੀ Akali Dal ਦਾ ਧੜਾ ਨਜ਼ਰ ਆ ਰਿਹਾ ਹੈ, ਇਹਨਾਂ ਨਾਲ ਗੱਲਬਾਤ ਚੱਲ ਰਹੀ?
ਇੱਕ ਹੁੰਦਾ ਹੈ ਕਿ ਬਹੁਮਤ ਇਕੱਠਾ ਕਰਨਾ, ਚਾਹੇ ਸ਼ਾਮ ਦਾਮ ਦੰਡ ਭੇਦ ਕਰਕੇ ਕਰਕੇ ਬਸ ਕਬਜ਼ਾ ਕਰ ਲਓ, ਉਹ ਕੰਮ ਅਸੀਂ ਨਹੀਂ ਕਰਾਂਗੇ। ਸਾਡੇ ਨਾਲ ਜਿਹੜੇ ਕਮਿਟਡ ਲੋਕ ਐਗਰੀਮੈਂਟ ਲਿਖਣਗੇ ਪੰਜਾਬ ਵਾਸਤੇ, ਅਸੀਂ ਉਹਨਾਂ ਦੇ ਨਾਲ ਚੱਲਾਂਗੇ ਤੇ ਉਹਨਾਂ ਨੂੰ ਨਾਲ ਲੈ ਕੇ ਤੁਰਾਂਗੇ। ਉਹ ਕੋਈ ਵੀ ਹੋ ਸਕਦਾ ਹੈ, ਉੱਥੇ ਸ਼ਰਤ ਨਾ ਲਾਈਏ, ਉਹਦੇ 'ਚ ਸਾਰੇ ਤੁਹਾਨੂੰ ਇੱਕੋ ਜਿਹੇ ਹੀ ਹੈ।
ਬਾਗੀ ਧੜੇ 'ਚ ਵੀ ਕੋਈ ਹੋ ਸਕਦਾ, ਬਾਗੀ ਧੜੇ 'ਚ ਵੀ?
ਬਾਗੀ ਧੜਾ ਕਿਹਨੂੰ ਮੰਨਦੇ ਆਪਾਂ?
Akali Dal ਦਾ ਜਿਹੜਾ ਬਾਗੀ ਧੜਾ ਇਸ ਵਕਤ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਲਾਂਭੇ ਕਰਨਾ ਚਾਹੁੰਦਾ ਹੈ, ਬੀਬੀ ਜਗੀਰ ਕੌਰ, ਸਿਕੰਦਰ ਸਿੰਘ ਮਲੂਕਾ ਹੋਣ, ਚੰਦੂਮਾਜਰਾ ਸਾਹਿਬ ਹੋਣ, ਬਹੁਤ
ਉਹ ਕਿਹੜਾ ਧੜਾ ਜੀ? ਜਿਹੜੇ ਸਾਰੀ ਉਮਰ ਇਹਨਾਂ ਦੀਆਂ ਚੱਪਲਾਂ 'ਚ ਪਾਣੀ ਪੀਂਦੇ ਹੋਣ, ਇਹਨਾਂ ਨੂੰ ਤੁਸੀਂ ਬਾਗੀ ਧੜਾ ਮੰਨਦੇ ਹੋ? ਇਹ ਤੇ ਡਰਾਮਾ ਕਰਕੇ ਲੋਕਾਂ ਨੂੰ ਬੁੱਧੂ ਬਣਾਉਣ ਤੇ ਲੱਗੇ ਹੋਏ ਆ, ਪਰ ਹੁਣ ਲੋਕ ਸਿਆਣੇ ਹੋ ਗਏ।
ਜਦੋਂ ਸਿਆਸਤ 'ਚ ਪੈਰ ਧਰਨਾ ਹੋਵੇ ਤਾਂ ਹਰ ਇੱਕ ਵਰਗ ਨੂੰ ਨਾਲ ਲੈ ਕੇ ਚੱਲਣਾ ਪੈਂਦਾ। ਰਿਜ਼ਰਵੇਸ਼ਨਸ ਦੀ ਮੈਂ ਜ਼ਿਕਰ ਕਰਾਂ, ਰਿਜ਼ਰਵੇਸ਼ਨ ਬੜੀਆਂ ਜ਼ਰੂਰੀਆਂ ਨੇ। ਅੱਜ ਦੀ ਇਸ ਪੀਸੀ 'ਚ ਉਹ ਚੀਜ਼ ਨਜ਼ਰ ਨਹੀਂ ਆਈ, ਉਹਨੂੰ ਕਿਵੇਂ ਲੋਕਾਂ 'ਚ ਲੈ ਕੇ ਜਾਓਗੇ, ਉਹ ਸਿਧਾਂਤਾਂ ਨੂੰ, ਉਹ ਚੀਜ਼ਾਂ ਨੂੰ ਕਿਵੇਂ ਲੋਕਾਂ ਤੱਕ ਪਹੁੰਚਾਓਗੇ?
ਜਿੱਥੇ ਆ ਸਾਡੇ ਲਾਗੇ ਨਾ ਇੱਥੇ ਬਾਪੂ ਅਵਤਾਰ ਸਿੰਘ ਆਏ ਆ, ਉਹਨਾਂ ਨੂੰ ਕਦੇ ਵੱਡਿਆਂ ਨੂੰ, ਉਹਨਾਂ ਦੇ ਵੱਡੇ ਕਰੀਮ ਬਖਸ਼ ਮੌਲਵੀ ਸੀ, ਅੰਮ੍ਰਿਤ ਛਕ ਕੇ ਸੰਤ ਲਖਵੀਰ ਸਿੰਘ ਬਣ ਗਏ। ਉਹਨਾਂ ਦਾ ਬੇਟਾ ਰੁਕਨਦੀਪ ਤੋਂ ਭਾਈ ਮਹਿਤਾਬ ਸਿੰਘ ਬਣ ਗਿਆ। ਦਰਬਾਰ ਸਾਹਿਬ ਦੇ ਪੁਜਾਰੀ ਮੱਥਾ ਨਹੀਂ ਸੀ ਟੇਕਣ ਦਿੰਦੇ, ਦੇਗ ਨਹੀਂ ਕਰਾਉਣ ਦਿੰਦੇ ਪਛੜੀਆਂ ਜਾਤੀਆਂ ਨੂੰ। ਉਹਨਾਂ ਪਛੜੀਆਂ ਜਾਤੀਆਂ ਨੂੰ ਅੰਮ੍ਰਿਤ ਛਕਾ ਕੇ ਸਾਰਿਆਂ ਦੇ ਨਾਂ ਰੱਖ ਦਿੱਤੇ ਖਾਲਸਾ ਬਰਾਦਰੀ। ਹੁਣ ਜਦੋਂ ਸਾਰੀ ਖਾਲਸਾ ਬਰਾਦਰੀ ਬਣੀ, ਜਿਹੜੀ ਮੱਥਾ ਨਹੀਂ ਸੀ ਟੇਕ ਸਕਦੀ, ਉਹ ਸ਼੍ਰੋਮਣੀ ਕਮੇਟੀ ਬਣ ਕੇ ਬਹਿ ਗਈ। ਅਸੀਂ ਵੀ ਉਹੀ ਕਰਾਂਗੇ।
ਪਰ ਨਹੀਂ, ਇਹਦੇ ਵਿੱਚ ਜਦੋਂ ਤੁਸੀਂ ਖਾਲਸਾ ਬਰਾਦਰੀ ਦੀ ਗੱਲ ਕਰਦੇ ਹੋ ਜਾਂ ਜਿਸ ਬਰਾਦਰੀ ਦੀ ਜ਼ਿਕਰ ਕੀਤਾ ਜਾਂਦਾ, ਉਹਨੂੰ ਕਿਸੇ ਐਂਗਲ ਦੇ ਉੱਤੇ ਵੱਖਵਾਦੀ ਦੀ ਨਜ਼ਰ ਨਾਲ ਵੀ ਦੇਖਿਆ ਜਾਂਦਾ ਹੈ, ਤਾਂ ਉਹ ਕਿਤੇ ਨਾ ਕਿਤੇ ਇਹ ਕਿਹਾ ਜਾਂਦਾ ਹੋਰ ਸਿਆਸੀਆਂ ਪਾਰਟੀਆਂ ਵੱਲੋਂ ਕਿ ਪੰਜਾਬ 'ਚ ਰੈਡੀਕਲ ਮੂਵਮੈਂਟਸ ਵੱਡੀਆਂ ਹੋ ਰਹੀਆਂ ਨੇ।
ਨਹੀਂ, ਇਹ ਜਾਣ ਬੁੱਝ ਕੇ ਹਊਆ ਬਣਾਉਂਦੇ ਆ। ਹੁਣ ਇੱਥੇ ਪੰਜਾਬ ਦੀ ਧਰਤੀ ਤੇ ਈਸਾਈ ਭਰਾ ਪ੍ਰਚਾਰ ਕਰ ਜਾਣ, ਹਿੰਦੂ ਭਰਾ ਪ੍ਰਚਾਰ ਕਰ ਜਾਣ, ਮੁਸਲਮਾਨ ਭਰਾ ਪ੍ਰਚਾਰ ਕਰ ਜਾਣ, ਕੋਈ ਦਿੱਕਤ ਨਹੀਂ, ਹੈ ਨਾ? ਪਰ ਜੇ ਮੈਂ ਚਾਰ ਕੁ ਬੰਦਿਆਂ ਨੂੰ ਅੰਮ੍ਰਿਤ ਛਕਾ ਦਿਆਂ, ਹਊਆ ਬਣਾ ਦਿਓ, ਨਿਸ਼ਾਨ ਸਾਹਿਬ ਲਾ ਦਿਓ, ਇਹ ਖਾਲਿਸਤਾਨੀ ਝੰਡਾ ਲਾਤਾ ਜੀ, ਸ੍ਰੀ ਸਾਹਿਬ ਫੜ ਲਈ ਜੀ, ਇਹ ਮਿਲੀਟੈਂਟ ਬਣ ਗਿਆ ਜੀ। ਉਹ ਨਹੀਂ ਭਰਾਓ, ਸਿੱਖ ਆਰਮੀ ਅਕਾਲ ਪੁਰਖ ਕੀ ਫੌਜ ਹੈ, ਇਹ ਮਿਲੀਟੈਂਟ ਨਹੀਂ ਹੈ।
ਕਿਵੇਂ ਟੈਕਲ ਕਰੋਗੇ? ਈਸਾਈਆਂ ਦੇ ਖਿਲਾਫ ਵੀ ਨਜ਼ਰ ਆਏ, ਡੇਰਿਆਂ ਦੇ ਖਿਲਾਫ ਸਿਆਸਤ ਨਜ਼ਰ ਆਈ, ਨਾਲ ਲੈ ਕੇ ਚੱਲੋਗੇ ਜਾਂ ਮੁਖਾਲਫਤ ਕਰੋਗੇ?
ਇਹ ਅਸੀਂ ਹਾਂ, ਨਹੀਂ ਨਹੀਂ, ਉਹਦੇ ਵਿੱਚ ਕੀ ਆ ਕਿ ਇਹ ਨੁਕਤੇ ਸਮਝਣ ਦੀ ਲੋੜ ਹੈ, ਮੁਖਾਲਫਤ ਦੀ ਲੋੜ ਨਹੀਂ ਆ। ਔਰ ਰਹੀ ਗੱਲ, ਗੁਰੂ ਸਾਹਿਬ ਜੀ ਨੇ ਔਰੰਗਜ਼ੇਬ ਨੂੰ ਕਿਹਾ ਸੀ, ਔਰੰਗਜ਼ੇਬ ਤੂੰ ਵੀ ਇੱਕ ਵੇਖਣਾ ਚਾਹੁੰਦਾ ਤੇ ਮੈਂ ਵੀ ਇੱਕ ਵੇਖਣਾ ਚਾਹੁੰਦਾ। ਤੂੰ ਦੂਜਿਆਂ ਦੀ ਪਛਾਣ ਖਤਮ ਕਰਕੇ ਆਪਣੀ ਥੋਪਣੀ ਚਾਹੁੰਦਾ ਤੇ ਮੈਂ ਸਾਰਿਆਂ ਨੂੰ ਇਕੱਠੇ ਕਰਕੇ ਗੁਲਦਸਤਾ ਬਣਾ ਕੇ ਇੱਕ ਵੇਖਣਾ ਚਾਹੁੰਦਾ। ਇਸ ਲਈ ਸਾਡਾ ਨਜ਼ਰੀਆ ਗੁਰੂ ਤੇਗ ਬਹਾਦਰ ਸਾਹਿਬ ਵਾਲਾ ਹੈ।
ਆਖਰੀ ਸਵਾਲ ਹੈ, ਪਹਿਲਾਂ ਬਹੁਤ ਪੰਥਕ ਧਿਰਾਂ ਬਣੀਆਂ, ਉਹ ਧਿਰਾਂ ਬਣ ਕੇ ਹੀ ਰਹਿ ਗਈਆਂ, ਪਰ ਜਦੋਂ ਧਿਰ ਵੇਖੀ ਜਾਂਦੀ ਹੈ ਤਾਂ shiromani Akali Dal ਹੀ ਦੇਖੀ ਜਾਂਦੀ ਹੈ। ਕਿਵੇਂ ਮਕਬੂਲ ਕਰਾਓਗੇ?
ਧਿਰਾਂ ਤੇ ਡੋਗਰਿਆਂ ਨੇ ਵੀ ਬਣਾਈਆਂ ਸੀ, ਸਰਕਾਰ ਖਾਲਸਾ ਖਤਮ ਕਰ ਦਿੱਤੀ। ਅੱਜ ਡੋਗਰੇ ਨਹੀਂ ਰਹੇ, ਪਰ ਸਰਕਾਰ ਖਾਲਸਾ ਦੇ ਵਾਰਸ ਅੱਜ ਫਿਰ ਵਹਿ ਗਏ ਆ ਕੇ। ਇਸ ਲਈ ਉਹ ਜਿਹੜੀਆਂ ਧੁਰ ਤੋਂ ਨਵਾਜੀਆਂ ਹੋਣ ਉਹ ਕਦੇ ਨਹੀਂ ਜਾਂਦੀਆਂ, ਤੇ ਜਿਹੜੀਆਂ ਧਿਰਾਂ ਧਿਰਾਂ ਨੇ ਪੈਦਾ ਕੀਤੀਆਂ ਹੋਣ ਉਹ ਧਿਰਾਂ ਧਿਰਾਂ ਨਹੀਂ ਰਹਿੰਦੀਆਂ।
ਸੋ ਪੰਜਾਬ ਦੀ ਤੇ ਪੰਥਕ ਸਿਆਸਤ ਦੇ ਵਿੱਚ ਵੱਖਰੀ ਹਲਚਲ ਵੇਖਣ ਨੂੰ ਮਿਲ ਰਹੀ ਹੈ। ਭਾਈ ਬਲਦੇਵ ਸਿੰਘ ਵਡਾਲਾ ਉਹ ਹਲਚਲ ਲੈ ਕੇ ਆਏ ਨੇ। ਆਉਂਦਾ ਨਤੀਜਾ ਕੀ ਹੋਵੇਗਾ, ਆਉਣ ਵਾਲਾ ਸਮਾਂ ਹੀ ਸਪਸ਼ਟ ਕਰੇਗਾ।